ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਨਾ ਇੱਕ ਵੀਡੀਓ ਦੇਖੀ ਤੇ ਬੱਚੇ ਦੀ ਸਰਜਰੀ ਹੋਈ ਹੈ ਪੇਟ ਦੀ, ਬਾਰਾਂ ਵਾਰੀ ਕੀਮੋ ਕਰਵਾਇਆ ਉਹਦੇ ਪਿਤਾ ਨੇ ਤੇ ਹਸਪਤਾਲਾਂ ਦੇ ਖਰਚੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰਾ ਵੀਰ। ਕਿਉਂ ਹੋਇਆ? ਦਸ ਸਾਲ ਦਾ ਬੱਚਾ ਹੈ, ਉਹਦਾ ਪੇਟ ਚੀਰਿਆ ਹੋਇਆ ਹੈ। ਕਿਉਂ ਹੋਇਆ? ਜਿਹੜੇ ਬੱਚੇ ਬਰਗਰ ਖਾਂਦੇ ਆ, ਜਿਹੜੇ ਕੋਲਡ ਡਰਿੰਕ ਪੀਂਦੇ ਆ, ਬਹੁਤ ਸਾਰੀਆਂ ਕੋਲਡ ਡਰਿੰਕ ਤਰ੍ਹਾਂ ਤਰ੍ਹਾਂ ਦੀਆਂ ਮਾਰਕੀਟ ਵਿੱਚ ਆ ਗਈਆਂ, ਦੁਕਾਨਾਂ ਤੇ ਅਵੇਲੇਬਲ ਹੈ, ਕੋਈ ਰੋਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਔਰ ਜਿਹੜੇ ਮੋਮਸ ਬਰਗਰ ਖਾਂਦੇ ਆ ਨਾ, ਇਹ ਨਿਰਾ ਹੀ ਮਿੱਤਰੋ ਤੇ ਗੰਦਾ ਭੁਜੀਆ ਬਿਸਕੁਟ, ਜਿਹੜਾ ਉਹਨਾਂ ਦਾ ਆਟਾ ਗੁੰਨਿਆ ਹੁੰਦਾ ਬਿਸਕੁਟ ਬਣਾਉਣ ਵੇਲੇ, ਕਿਉਂਕਿ ਬਣਾਉਣ ਵਾਲੇ ਨੇ ਤਾਂ ਬਚਤ ਵੇਖਣੀ ਆ ਹਰ ਚੀਜ਼ 'ਚ। ਜਿਵੇਂ ਕੱਲ੍ਹ ਪਰਸੋਂ ਲੱਖੇ ਨੇ ਗੁੜ ਵਾਲੇ ਫੜੇ ਤਾਂ ਉਹ ਕੈਮੀਕਲ ਪਾ ਕੇ ਧੱਕੀ ਤੁਰੇ ਆਉਂਦੇ ਆ, ਰਿੰਡਾਂ ਦਾ ਤੇਲ ਪਾ ਕੇ ਧੱਕੀ ਤੁਰੇ ਆਉਂਦੇ ਆ। ਉਵੇਂ ਬੱਚੇ ਜਿਹੜੇ ਸਕੂਲ ਤੁਹਾਡੇ ਬੱਚੇ ਜੇਕਰ ਬਿਸਕੁਟ ਲੈ ਕੇ ਜਾ ਰਹੇ ਹੈ, ਭੁਜੀਆ ਲੈ ਕੇ ਜਾ ਰਹੇ ਹੈ, ਤਲੀ ਚੀਜ਼ ਕੋਈ ਵੀ ਲੈ ਕੇ ਜਾ ਰਹੇ ਹੈ, ਔਰ ਤੁਸੀਂ ਉਹਨਾਂ ਨੂੰ ਮੋਮਸ, ਉਹਨਾਂ ਨੂੰ ਬਰਗਰ ਖਵਾ ਰਹੇ ਹੋ, ਕੋਲਡ ਡਰਿੰਕ ਪਿਆ ਰਹੇ ਹੋ, ਇੱਕ ਉਹ ਲਾਲ ਜੀ ਆਉਂਦੀ ਹੈ ਇੱਕ ਕੋਲਡ ਡਰਿੰਕ, ਉਹ ਪਿਆ ਰਹੇ ਹੋ, ਤਾਂ ਤੁਹਾਡੇ ਬੱਚੇ ਵਾਸਤੇ ਆਉਣ ਵਾਲੇ ਪੰਜ ਸੱਤ ਸਾਲਾਂ ਨੂੰ ਬੜੇ ਖਤਰਨਾਕ ਹੋ ਸਕਦੇ ਆ, ਤੁਸੀਂ ਸੋਚ ਹੀ ਨਹੀਂ ਸਕਦੇ। ਸਮੇਂ ਤੋਂ ਪਹਿਲਾਂ ਬਹੁਤ ਸਾਰੇ ਬੱਚਿਆਂ ਨੂੰ, ਫੀਮੇਲ ਨੂੰ, ਮਤਲਬ ਲੜਕੀਆਂ ਨੂੰ, ਛੇਵੀਂ ਸੱਤਵੀਂ ਵਾਲੀਆਂ ਪੜ੍ਹਦੀਆਂ ਨੂੰ, ਅੱਠਵੀਂ ਵਾਲੀਆਂ ਪੜ੍ਹਦੀਆਂ ਨੂੰ ਮੈਂਸਜ ਆਈ ਜਾਂਦੀ ਹੈ। ਇਹ ਸਾਰਾ ਸਮੇਂ ਤੋਂ ਪਹਿਲਾਂ ਆਉਣਾ ਤੇ ਉਹਨਾਂ ਨੂੰ ਇਸ ਏਜ ਵਿੱਚ ਪਤਾ ਨਹੀਂ ਹੁੰਦਾ ਕਿ ਇਹਦੇ ਨੁਕਸਾਨ ਕੀ ਹੈ, ਕਿਉਂਕਿ ਏਜ ਐਸੀ ਹੁੰਦੀ ਹੈ, ਉਮਰ ਐਸੀ ਹੁੰਦੀ ਹੈ। ਊਟ ਪਟਾਂਗ ਬੱਚੇ ਆ ਜਿਹੜੇ ਕੁਰਕੁਰੇ ਖਾਂਦੇ ਆ, ਲੇਸ ਖਾਂਦੇ ਆ, ਮੌਤ ਹੈ ਮਿੱਤਰੋ। ਮੌਤ ਦਾ ਦੂਜਾ ਨਾਂ ਕੁਰਕੁਰੇ ਤੇ ਲੇਜ਼ ਹੈ ਜਿਹੜੀ ਤੁਸੀਂ ਖਾਂਦੇ ਹੋ ਬੱਚਿਓ, ਸੁਣ ਲਓ। ਤੇ ਸਕੂਲਾਂ ਦੇ ਵਿੱਚ ਪਰਸਨਲੀ ਮੈਂ ਬੇਨਤੀ ਕਰਦਾ ਕਿ ਸਕੂਲਾਂ ਵਾਲੇ ਭਰਾ ਕੁਰਕੁਰੇ, ਲੇਜ਼, ਭੁਜੀਆ, ਬਿਸਕੁਟ, ਬਰਗਰ, ਕੇਕ ਤੇ ਕੋਲਡ ਡਰਿੰਕ, ਇਹਨਾਂ ਚੀਜ਼ਾਂ ਤੇ ਪਰਸਨਲੀ ਬੈਨ ਕਰੋ। ਜੇਕਰ ਜਵਾਨੀ ਨੂੰ, ਆਉਣ ਵਾਲੀ ਪਨੀਰੀ ਨੂੰ ਸਾਂਭ ਕੇ ਰੱਖਣਾ ਹੈ, ਨਹੀਂ ਤਾਂ ਤਰ੍ਹਾਂ ਤਰ੍ਹਾਂ ਦੇ ਰੋਗ ਜਿਹੜੇ ਬੱਚੇ ਦੋ ਤਿੰਨ ਸਾਲ ਤੋਂ ਖਾ ਰਹੇ ਸੀ ਉਹਨਾਂ ਨੂੰ ਸਾਹਮਣੇ ਆ ਰਹੇ ਹੈ, ਜਿਹੜੇ ਹੁਣ ਖਾ ਰਹੇ ਹੈ। ਬਹੁਤ ਸਾਰੇ ਸੱਜਣ ਕਮੈਂਟ ਵੀ ਕਰਨਗੇ ਕਿ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ। ਪਰਮਾਤਮਾ ਕਰੇ ਤੁਹਾਨੂੰ ਨਾ ਫਰਕ ਪਵੇ, ਤੁਹਾਨੂੰ ਕੋਈ ਇਹੋ ਜਿਹੀ ਬਿਮਾਰੀ ਨਾ ਲੱਗੇ, ਪਰ ਯਾਰੋ ਦਸ ਸਾਲ ਦੇ ਬੱਚੇ ਦਾ ਬਾਰਾਂ ਵਾਰੀ ਕੀਮੋ, ਬਾਰਾਂ ਵਾਰੀ, ਫਿਰ ਉਹਦੀ ਪੇਟ ਦੀ ਸਰਜਰੀ ਹੋਈ ਯਾਰ, ਪਰ ਕੈਂਸਰ ਫੇਰ ਹੋ ਗਿਆ। ਦਸ ਸਾਲ ਦੇ ਬੱਚੇ ਨੂੰ ਯਾਰ ਕੈਂਸਰ ਫੇਰ ਹੋ ਗਿਆ ਦੂਜੀ ਵਾਰ, ਜਾਂ ਕੈਂਸਰ ਫੇਰ ਟੈਸਟ ਵਿੱਚ ਆ ਗਿਆ, ਉਹ ਕਹਿੰਦੇ ਤੁਸੀਂ ਨਾਰਮਲ ਨਹੀਂ। ਤਾਂ ਕਿੰਨੀ ਵੱਡੀ ਗੱਲ ਹੈ ਤੇ ਕਿੰਨਾ ਪੈਸਾ ਲੱਗਿਆ ਹੋਣਾ, ਕਿੰਨੀ ਬੱਚੇ ਦੀ ਜ਼ਿੰਦਗੀ ਖਰਾਬ ਹੋਈ ਹੋਣੀ ਹੈ ਔਰ ਖਰਾਬ ਹੋ ਰਹੀ ਹੋਣੀ ਹੈ। ਤਾਂ ਮੇਰੀ ਇਹ ਬੇਨਤੀ ਹੈ ਕਿ ਜਿੰਨੇ ਬੱਚੇ ਕੋਲਡ ਡਰਿੰਕ ਪੀਂਦੇ ਐ, ਸਟਿੰਗ ਪੀਂਦੇ ਐ, ਸਟਿੰਗ ਤੇ ਤਾਂ ਉੱਤੇ ਲਿਖਿਆ ਵੀ ਇਹ ਤੁਹਾਡੀ ਜ਼ਿੰਦਗੀ ਵਾਸਤੇ ਹਾਨੀਕਾਰਕ ਹੈ, ਜਿਵੇਂ ਦਾਰੂ ਦੀ ਬੋਤਲ ਤੇ ਲਿਖਿਆ ਹੁੰਦਾ ਕਿ ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੈ। ਪਰ ਇਸ ਵੇਲੇ ਜਿਹੜੇ ਵੇਲੇ ਆਪਾਂ ਰਿਕਾਰਡ ਕਰ ਰਹੇ ਹਾਂ, ਦਿਨ ਦਾ ਛਪਾ ਹੈ, ਤੁਸੀਂ ਦੇਖ ਰਹੇ ਹੋ, ਤਾਂ ਇਸ ਵੇਲੇ ਫਿਰ ਤੁਹਾਨੂੰ ਪਤਾ ਹੀ ਹੈ ਚੂਹੇ ਜੇ ਨੱਚਣ ਲੱਗ ਪੈਂਦੇ ਆ ਤੇ ਉਹ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਪੈਂਦੇ ਆ। ਤੇ ਫਿਰ ਜਿਵੇਂ ਧਰਮਪ੍ਰੀਤ ਨੇ ਗਾਇਆ ਸੀ ਕਿ ਦਵਾਈ ਕਿਹੜੀ ਗਮ ਭੁਲਾਉਣ ਵਾਲੀ ਪਤਾ ਨਹੀਂ ਆ ਕਿ ਠੇਕਿਆਂ ਤੇ ਆਮ ਮਿਲਦੀ, ਉਹ ਗੱਲ ਹੈ ਮਿੱਤਰੋ। ਤਾਂ Sting, cold drink, burger, momos, bhujia, biscuit ਤੇ ਜਿਹੜੀ ਮੈਗੀ ਉਹ ਬੱਚਾ ਲੈ ਕੇ ਜਾਂਦਾ ਸੀਗਾ ਆਪਦੀ ਸਕੂਲ, ਤੇ ਰੋਟੀ ਸੁਬਾਹ ਨਹੀਂ ਖਾ ਕੇ ਜਾਂਦਾ ਸੀ। ਜਿਹੜੇ ਬੱਚੇ ਰੋਟੀ ਨਹੀਂ ਖਾ ਕੇ ਆਉਂਦੇ ਜਾਂ ਨਹੀਂ ਖਾ ਕੇ ਜਾਂਦੇ ਤੁਹਾਡੇ ਘਰੋਂ, ਉਹਨੂੰ ਨਾਲ ਬੱਚੇ ਨੂੰ ਰੋਟੀ ਦਿਓ, ਵੱਧ ਦਿਓ ਦੋ ਫੁਲਕੇ। ਜੇ ਫਿਰ ਵੀ ਨਹੀਂ ਲੈ ਕੇ ਜਾਂਦੇ ਤਾਂ ਸਕੂਲ 'ਚ ਟੀਚਰ ਸਾਹਿਬਾਨ ਉਹਨੂੰ ਪਰਸਨਲੀ ਚੈੱਕ ਕਰਨ। ਸਰਕਾਰੀ ਸਕੂਲਾਂ 'ਚ ਬਹੁਤ ਸਾਰਿਆਂ 'ਚ ਬੱਚਿਆਂ ਤੋਂ ਇਸ ਤਰ੍ਹਾਂ ਕਰਕੇ ਕਸਮਾਂ ਪਵਾਈਆਂ ਜਾ ਰਹੀਆਂ ਕਿ burger, momos, pizza, cold drink, Sting ਵਗੈਰਾ ਤਲੀ ਚੀਜ਼ ਨਹੀਂ ਖਾਵਾਂਗੇ। ਤਾਂ ਬਹੁਤ ਧੰਨਵਾਦ, ਸ਼ੇਅਰ ਕਰਿਓ ਯਾਰ, ਤੁਹਾਡੇ ਵੀ ਬੱਚੇ ਹੋਣਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।